ਉਹ ਸਾਡੇ ਕੋਲ ਕਈ ਵਾਰ ਨਾ ਜਦੋਂ ਸਾਡੇ ਕੋਲ ਕੁਝ ਵੀ ਕਰਨ ਨੂੰ ਨਹੀਂ ਹੁੰਦਾ ਤਾਂ ਅਸੀਂ ਬੇਕਾਰ ਜਿਹੇ ਬੈਠੇ ਹੁੰਦੇ ਹਾਂ, ਹੈ ਨਾ। ਇਹੋ ਜਿਹਾ ਟਾਈਮ ਆਪਣੇ ਸਾਰਿਆਂ 'ਤੇ ਆਉਂਦਾ ਇੱਕ ਵਾਰੀ ਕਿ ਅੱਜ ਤਾਂ ਬੋਰ ਹੋ ਰਹੇ ਹਾਂ, ਜਾਂ ਅੱਜ ਕੁਛ ਕਰਨ ਨੂੰ ਹੈਗਾ ਹੀ ਨਹੀਂ, ਜਾਂ ਅੱਜ ਕੁਛ ਵੀ ਕਰਨ ਦਾ ਦਿਲ ਨਹੀਂ ਕਰਦਾ, ਅੱਜ ਸਿਰਫ ਰਿਲੈਕਸ ਹੋਣਾ ਹੈ ਨਾ, ਬਸ ਮਸਤ ਰਹਿਣਾ। ਅਤੇ ਉਹੋ ਜਿਹੇ ਸਮਿਆਂ ਦੇ ਵਿੱਚ ਆਪਾਂ ਕੀ ਕਰੀਏ, ਕਿਉਂਕਿ ਬਹੁਤਾ ਸਮਾਂ ਵਿਹਲਾ ਵੀ ਨਹੀਂ ਬੈਠਿਆ ਜਾ ਸਕਦਾ, ਉਦੋਂ ਅਸੀਂ ਕੁਦਰਤ ਨਾਲ ਗੱਲਾਂ ਕਰ ਸਕਦੇ ਹਾਂ। ਮੈਂ ਹਮੇਸ਼ਾ ਆਖਦੀ ਹੁੰਦੀ ਹਾਂ ਕਿ ਕੁਦਰਤ ਇਹੋ ਜਿਹੀ ਚੀਜ਼ ਹੈ ਜਿਹੜੀ ਤੁਹਾਨੂੰ ਕਦੇ ਵੀ ਇਕੱਲਿਆਂ ਨਹੀਂ ਕਰਦੀ, ਤੁਹਾਨੂੰ ਬੋਰ ਨਹੀਂ ਹੋਣ ਦਿੰਦੀ। ਬਸ ਇੱਕ ਇਹੀ ਹੈਗਾ ਇਹਦਾ, ਆਪਣੇ ਮਨ ਦੀ ਜੇ ਮੈਂ ਗੱਲ ਕਰਾਂ ਕਿ ਆਪਣਾ ਮਨ ਕਈ ਵਾਰ ਨਾ ਉਕਤਾ ਜਾਂਦਾ ਉਸੇ ਰੂਟੀਨ ਤੋਂ, ਉਹੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਸਾਡਾ ਉਹੀ ਜਦੋਂ ਰੂਟੀਨ ਰਹਿੰਦਾ ਜੋ ਵੀ ਅਸੀਂ ਕਰਦੇ ਹਾਂ, ਤਾਂ ਜਦੋਂ ਵੀ ਕਦੇ ਅਸੀਂ ਉਸ ਤੋਂ ਹਟ ਕੇ ਕੁਝ ਵੱਖਰਾ ਕਰਦੇ ਹਾਂ ਨਾ, ਤਾਂ ਸੱਚੀ ਮਨ ਤਾਜ਼ਗੀ ਨਾਲ ਭਰ ਜਾਂਦਾ, ਤਰੋ ਤਾਜ਼ਾ ਹੋ ਜਾਂਦਾ। ਨਵੇਂ ਤਜਰਬੇ ਸਾਨੂੰ ਜ਼ਿੰਦਗੀ 'ਚ ਕਰਦੇ ਰਹਿਣਾ ਚਾਹੀਦਾ। ਥੋੜ੍ਹੇ ਦਿਨ ਪਹਿਲਾਂ ਕਿਸੇ ਨਾਲ ਗੱਲ ਹੋ ਰਹੀ ਸੀਗੀ ਕਿ ਵੱਖ-ਵੱਖ ਤਰ੍ਹਾਂ ਦੇ ਲੋਕ ਹੁੰਦੇ ਆ ਨਾ, ਕੋਈ ਬਹੁਤਾ ਜ਼ਿਆਦਾ ਖੁੱਲ੍ਹਾ ਖਰਚ ਕਰਕੇ ਖੁਸ਼ ਹੁੰਦਾ, ਕੋਈ ਥੋੜ੍ਹਾ ਜਿਹਾ ਸੰਜਮ ਨਾਲ ਚੱਲ ਕੇ ਖੁਸ਼ ਹੁੰਦਾ, ਕੋਈ ਬਿਲਕੁਲ ਕੰਜੂਸੀ ਕਰਦਾ ਸਭ ਕੁਛ ਹੁੰਦਿਆਂ ਸੁੰਦਿਆਂ ਵੀ। ਪਰ ਮੈਨੂੰ ਲੱਗਦਾ ਹੁੰਦਾ ਵੀ ਕਦੇ-ਕਦੇ ਜਦੋਂ ਅਸੀਂ ਆਪਣੇ ਆਪੇ ਤੋਂ ਬਾਹਰ ਹੋ ਕੇ ਕੁਛ ਕਰਦੇ ਹਾਂ ਨਾ, ਬਿਲਕੁਲ ਵੱਖਰਾ, ਅਤੇ ਉਹ ਇੱਕ ਨਵਾਂ ਤਜਰਬਾ ਹੁੰਦਾ। ਮੰਨ ਲਓ ਅਸੀਂ ਕਦੇ ਥੋੜ੍ਹਾ ਜਿਹਾ ਕੋਈ ਚੀਜ਼ ਆਪਣੇ ਲਈ ਖਰੀਦ ਲਈਏ, ਥੋੜ੍ਹੀ ਜਿਹੀ ਖੁਸ਼ੀ ਨਿੱਕੀ ਮੋਟੀ ਕਿਸੇ ਹੋਰ ਨੂੰ ਦੇ ਦਈਏ, ਜੇ ਅਸੀਂ ਸਿਰਫ ਆਪਣੇ ਲਈ ਜਿਉਂ ਰਹੇ ਹਾਂ ਤਾਂ। ਜੇ ਅਸੀਂ ਹਮੇਸ਼ਾ ਦੂਜਿਆਂ ਲਈ ਕਰਦੇ ਹਾਂ ਤਾਂ ਕਦੇ-ਕਦੇ ਖੁਦਗਰਜ਼ ਵੀ ਹੋ ਲਈਦਾ ਹੁੰਦਾ, ਕਿਉਂਕਿ ਦੂਜਿਆਂ ਦਾ ਕਰਨ ਵਾਲਿਆਂ ਦੀ ਬਹੁਤੀ ਆਮ ਆਪਾਂ ਦੇਖਦੇ ਹਾਂ ਬਹੁਤੀ ਕਦਰ ਜਿਹੀ ਨਹੀਂ ਹੁੰਦੀ, ਉਹਨਾਂ ਨੂੰ ਕੋਈ ਬਹੁਤਾ ਉਹਨਾਂ ਦੀ ਵੈਲਿਊ ਨਹੀਂ ਕੀਤੀ ਜਾਂਦੀ। ਸੋ ਆਪਣੇ ਆਪੇ ਤੋਂ ਬਾਹਰ ਆਉਣਾ ਔਖਾ ਜ਼ਰੂਰ ਹੈ, ਪਰ ਸਾਨੂੰ ਕਦੇ ਨਾ ਕਦੇ ਜ਼ਿੰਦਗੀ 'ਚ ਇਹ ਤਜਰਬੇ ਕਰਦੇ ਰਹਿਣਾ ਚਾਹੀਦਾ। ਜੇ ਤੁਸੀਂ ਮੈਟੀਰੀਅਲਿਸਟਿਕ ਹੋ, ਮਤਲਬ ਹਰ ਇੱਕ ਚੀਜ਼ ਨੂੰ ਇਸ ਨਜ਼ਰੀਏ ਤੋਂ ਦੇਖਦੇ ਹੋ, ਤਾਂ ਕਦੇ-ਕਦੇ ਉਹਨਾਂ ਲਈ ਨਾ ਕੁਦਰਤ ਨਾਲ ਇੱਕ ਮਿੱਕ ਹੋਣਾ ਬਹੁਤ ਜ਼ਰੂਰੀ ਆ। ਕਦੇ ਜ਼ਿੰਦਗੀ ਦਾ ਇਹ ਪਾਸਾ ਵੇਖਿਓ, ਸੱਚੀ ਬਹੁਤ ਵਧੀਆ ਨਵਾਂ ਤਜਰਬਾ ਹੋਊਗਾ ਤੁਹਾਨੂੰ, ਐਨ ਰਿਲੈਕਸ ਕਰ ਦਿੰਦੀ ਆ ਕੁਦਰਤ ਜਦੋਂ ਵੀ ਅਸੀਂ ਅੱਕੇ ਥੱਕੇ ਜਾਂ ਉਦਾਸ ਹੋਈਏ। ਸੋ ਅੱਜ ਮੇਰੇ ਕੋਲ ਹੋਰ ਕੋਈ ਵਿਸ਼ਾ ਨਹੀਂ ਸੀ ਅਤੇ ਮੈਨੂੰ ਸੀਗਾ ਕਿ ਮੈਂ ਆਪਣੇ ਸੁਣਨ ਵਾਲਿਆਂ ਨਾਲ ਗੱਲ ਕਰਨੀ ਆ। ਸੋ ਅੱਜ ਮੈਂ ਸੋਚਿਆ ਆਪਣੇ ਘਰ ਦੇ ਵਿੱਚ ਜਿਹੜੀ ਮੇਰੀ ਫੁਲਵਾੜੀ ਹੈਗੀ ਆ ਉਹਨੂੰ ਮੈਂ ਕੈਪਚਰ ਕਰਾਂ ਅਤੇ ਨਾਲ ਨਾਲ ਆਪਾਂ ਇੱਕ ਦੋ ਗੱਲਾਂ ਬਾਤਾਂ ਵੀ ਕਰੀਏ। ਸੋ ਅੱਜ ਦੀ ਇਹੀ ਸੀਗੀ ਗੱਲਬਾਤ ਕਿ ਸਾਨੂੰ ਜ਼ਿੰਦਗੀ 'ਚ ਵੱਖਰੇ ਵੱਖਰੇ ਤਜਰਬੇ ਜ਼ਰੂਰ ਕਰਦੇ ਰਹਿਣਾ ਚਾਹੀਦਾ, ਜੋ ਸਾਡੇ ਲਈ ਨਵੇਂ ਹੁੰਦੇ ਆ, ਸਾਡੇ ਅੰਦਰ ਤਾਜ਼ਗੀ ਭਰਦੇ ਆ। ਲੋਕਾਂ ਨਾਲ ਗਿਲੇ ਸ਼ਿਕਵੇ, ਵੈਰ ਵਿਰੋਧ, ਜੈਲਸੀ, ਕਿਸੇ ਨੂੰ ਜਵਾਬ ਦੇਣੇ, ਉਹ ਸਭ ਅਸੀਂ ਬੰਦ ਕਰੀਏ ਅਤੇ ਆਪਦੀ ਜ਼ਿੰਦਗੀ ਨੂੰ ਨਵੇਂ ਨਜ਼ਰੀਏ ਤੋਂ ਦੇਖਣਾ ਸ਼ੁਰੂ ਕਰੀਏ। ਸੱਚੀ ਕੁਦਰਤ ਬਹੁਤ ਕਮਾਲ ਹੈ, ਇਹ ਸਾਡੀ ਜਿਹੜੀ ਝੋਲੀ ਹੈ ਨਾ, ਉਹ ਖੁਸ਼ੀਆਂ ਨਾਲ ਭਰਦੀ ਹੈ।
ਤੇ ਕਦੇ ਇਹਨਾਂ ਗੱਲਾਂ ਨੂੰ ਵੀ ਅਜ਼ਮਾ ਕੇ ਦੇਖਿਓ। ਅੱਜ ਇਹੀ ਨਿੱਕਾ ਜਿਹਾ ਹੀ ਸੁਨੇਹਾ ਸੀ, ਮੈਨੂੰ ਲੱਗਿਆ ਕਿ ਮੈਂ ਆਪਦੇ ਸੁਣਨ ਵਾਲਿਆਂ ਨਾਲ ਜ਼ਰੂਰ ਕੋਈ ਨਾ ਕੋਈ ਗੱਲ ਅੱਜ ਵੀ ਸਾਂਝੀ ਕਰਾਂ, ਕਿਉਂਕਿ ਹੋਰ ਅੱਜ ਮੇਰੇ ਕੋਲ ਕੋਈ ਟੌਪਿਕ ਮੈਂ ਸ਼ੂਟ ਹੀ ਨਹੀਂ ਸੀ ਕੀਤਾ।